ਸ਼ਾਂਤੀ ਰਿਧੀ ਨਵ ਨਿਧੀ, ਬੁੱਧ ਗਿਆਨ ਸਰਬ ਤੈ ਸਿੱਧੀ।
ਦੇਖੋ ਖੇਮ, ਬਸ ਖੇਮ ਕੱਲਾ ਹੀ ਲਫ਼ਜ਼ ਹੈ। ਖਿਮਾ, ਖਿਮਾ ਨੂੰ ਖੇਮ ਕਹਿੰਦੇ। ਜਿੱਥੇ ਤਿਆਗ ਆ ਗਿਆ ਨਾ, ਤਿਆਗ ਖੇਮ ਹੈ। ਤਿਆਗ ਤੇ ਬਿਨਾਂ ਧਰਮ ਨਹੀਂ ਹੈ। ਇੱਕ ਪਾਸੇ ਕੁਝ ਪ੍ਰਾਪਤ ਹੈ, ਇੱਕ ਪਾਸੇ ਤਿਆਗ ਹੈ। ਜੇ ਤਿਆਗ ਨਹੀਂ ਤਾਂ ਪ੍ਰਾਪਤੀ ਨਹੀਂ ਹੈ। ਥੈਲਾ ਹੀ ਖਾਲੀ ਨਹੀਂ ਕੀਤਾ ਤੁਸੀਂ, ਪਾਉਣਾ ਪ੍ਰਾਪਤੀ ਕਾਹ ਚ ਕਰਨੀ? ਜਿਹੜੇ ਥੈਲੇ 'ਚ ਕੁਝ ਪਾਉਣਾ ਸੀ ਉਹ ਤਾਂ ਖਾਲੀ ਨਹੀਂ ਕਰਦੇ, ਪ੍ਰਾਪਤੀ ਕਿਵੇਂ ਹੋ ਜੂਗੀ? ਕੁਛ ਪਾਉਂਗੇ ਕਾਹਦੇ ਵਿੱਚ? ਜਿਸ ਚੀਜ਼ 'ਚ ਕੁਝ ਪਾਉਣਾ, ਭਾਂਡਾ ਹੀ ਖਾਲੀ ਨਹੀਂ ਹੈ, ਭਾਂਡਾ ਧੋਤਾ ਨਹੀਂ। ਪਹਿਲੇ ਭਾਂਡਾ ਧੋਏ ਬੈਸ ਧੂਪ ਦੇ ਕੋ ਤੋ ਦੁੱਧ ਕੋ ਜਾਵੋ। ਤੁਸੀਂ ਬਾਜ਼ਾਰ ਤੁਰੇ ਫਿਰਦੇ ਹੋ ਦੁੱਧ ਨੂੰ, ਭਾਂਡਾ ਖਾਲੀ ਨਹੀਂ, ਧੋਤਾ ਹੋਇਆ ਨਹੀਂ। ਇਹ ਜਿਹੜੀ ਖੇਮ ਹੈ, ਭਾਂਡਾ ਧੋ ਕੇ ਸਾਫ਼ ਕੀਤਾ ਹੋਇਆ, ਧੂਪ ਦਿੱਤੀ ਹੋਈ ਹੈ, ਸਮੈਲ ਵੀ ਨਹੀਂ ਵਿੱਚ ਕੋਈ ਹੈਗੀ ਮਾਇਆ ਦੀ ਉਹ ਚ। ਖੇਮ ਸ਼ਾਂਤੀ ਕਾਹਦੇ ਵਾਸਤੇ?
ਰਿਧੀ ਨਵ ਨਿਧੀ,
ਖੇਮ ਤਿਆਗ ਨਾਲੇ ਪਹਿਲਾਂ ਸ਼ਾਂਤੀ ਆ ਜਾਂਦੀ। ਜੇ ਅੱਗ ਪਾਈ ਹੋਵੇ ਕਿਸੇ ਭਾਂਡੇ 'ਚ, ਕੋਲੇ ਦਗਦੇ, ਜੇ ਉਹ ਕੋਲੇ ਹੀ ਡੋਲਦੀ ਹੈ ਦਗਦੇ, ਸ਼ਾਂਤ ਤਾਂ ਇੰਨੀ ਉਹ ਨਾਲੇ ਆ ਜਾਣੀ ਹੈ ਭਾਂਡੇ ਨੂੰ। ਪਹਿਲਾਂ ਮਾਇਆ ਅਗਨ ਸਭ ਇੱਕੋ ਜਿਹੀ ਅੱਗ ਪਾਈ ਹੋਈ ਸੀ ਹਿਰਦੇ ਵਿੱਚ, ਜੇ ਅੱਗ ਵੀ ਡੋਲਦੀ, ਅੱਗ ਦੀ ਇੱਛਾ ਹੀ ਖਤਮ ਕਰਦੀ ਹੈ, ਸ਼ਾਂਤੀ ਤਾਂ ਉਹਦੇ ਨਾਲੇ ਆ ਜਾਣੀ ਹੈ। ਡੋਲਣ ਨਾਲੇ ਸ਼ਾਂਤੀ ਆ ਜਾਣੀ ਹੈ। ਅੱਗ ਜੋ ਪਾਉਣਾ ਤਾਂ ਅੰਮ੍ਰਿਤ ਹੈ, ਬਾਅਦ ਦੀ ਗੱਲ ਹੈ, ਪਰ ਭਾਂਡਾ ਥੋੜਾ ਜਿਹਾ ਗਰਮ ਜ਼ਰੂਰ ਰਹੂਗਾ। ਜੋ ਪਹਿਲਾਂ ਗਰਮੀ ਹੈ ਅੰਦਰ ਉਹ ਤਾਂ ਰਹੂਗੀ, ਜੋ ਗਰਮ ਹੋਇਆ ਹੋਇਆ ਪਹਿਲਾਂ ਆਲਰੇਡੀ ਉਹ ਤਾਂ ਰਹੂਗਾ ਹੀ ਉਹਨਾਂ ਗਰਮ, ਹੋਰ ਗਰਮ ਨਹੀਂ ਹੋ ਰਿਹਾ ਉਹ ਲਗਾਤਾਰ। ਖੇਮ ਸ਼ਾਂਤੀ।
ਰਿਧੀ ਨਵ ਨਿਧੀ,
ਹੁਣ ਰਿੱਧ ਨਵ ਨਿੱਧ ਆ ਗਈ ਗੱਲ। ਪਾਉਣੀ ਕੀ ਹੈ? ਰਿੱਧੀ ਨਵ ਨਿੱਧ। ਰਿੱਧੀ ਸੋਝੀ ਪਾਉਣੀ ਹੈ। ਰਿੱਧੀ ਸੋਝੀ ਨੂੰ ਕਹਿੰਦੇ ਨੇ ਮਾਇਆ ਦਾ ਗਿਆਨ ਹੈ, ਸਭ ਰਿੱਧੀ ਹੈ, ਸਿੱਧੀ ਸਮਝ ਹੈ। ਮਾਇਆ ਦਾ ਗਿਆਨ, ਉਹ ਜਿਹੜੀਆਂ ਮਿਸਾਲਾਂ ਦਿੱਤੀਆਂ ਹੋਈਆਂ ਨੇ, ਮਾਇਆ ਤੋਂ ਬਿਨਾਂ ਸਮਝ ਨਹੀਂ ਆਉਂਦੀ। ਤੇ ਨਿਰਾਕਾਰੀ ਆਤਮ ਗਿਆਨ, ਸੱਚ ਦਾ ਗਿਆਨ ਪਲੱਸ ਝੂਠ ਦਾ ਗਿਆਨ। ਝੂਠ ਦੇ ਗਿਆਨ ਦੀਆਂ ਤਾਂ ਮਿਸਾਲਾਂ ਨੇ, ਮਾਇਆ ਝੂਠ ਦਾ ਗਿਆਨ ਹੈ। ਝੂਠ ਦਾ ਗਿਆਨ ਪਲੱਸ ਸੱਚ ਦਾ ਗਿਆਨ। ਮਾਇਆ ਦੇ ਵਿੱਚ ਦੋ ਚੀਜ਼ਾਂ ਨੇ, ਸਰੀਰ ਦੇ ਵਿੱਚ ਸੱਚ ਵੀ ਹੈ, ਚੇਤਨਾ ਵੀ ਹੈ, ਜੜ ਵੀ ਹੈ। ਜੜ ਔਰ ਚੇਤਨ ਦਾ ਰਿੱਧ ਨਵਨਿੱਧ ਹੈ। ਨਵਨਿੱਧ, ਨਵਨਿੱਧ ਕੀ ਹੈ? ਨਵਨਿੱਧ ਅੰਮ੍ਰਿਤ ਪ੍ਰਭ ਕਾ ਨਾਮ। ਨਵਨਿੱਧ ਅੰਮ੍ਰਿਤ ਪ੍ਰਭ ਕਾ ਨਾਮ। ਜੋ ਨਾਮ ਹੈ ਜੋ ਸ਼ਬਦ ਧੁਰੋਂ ਦਰਗਾਹੋਂ ਮਿਲਣਾ ਨਾਮ, ਉਹ ਜਿਹੜਾ ਗਿਆਨ ਜਿਹੜਾ ਦੱਸਿਆ ਬਖਿਆਨ ਕਰਕੇ, ਉਹ ਨਵਾਂ ਖਜ਼ਾਨਾ ਮਿਲਿਆ ਦਰਗਾਹ ਚੋਂ। ਉਹ ਪੈਣਾ ਜੇ ਸ਼ਾਂਤ, ਜੇ ਪਹਿਲਾਂ ਭਾਂਡਾ ਧੋ ਕੇ ਸਾਫ਼ ਕਰਾਂਗੇ ਉੱਥੇ ਤਾਂ ਪੈਣਾ। ਜਿੰਨਾ ਚਿਰ ਭਾਂਡਾ ਧੋ ਕੇ ਸਾਫ਼ ਨਹੀਂ ਕਰਦੇ, ਉਹ ਗਿਆਨ ਪਾਉਣਾ ਹੀ ਨਹੀਂ ਉਹਨਾਂ ਨੇ ਕਿਸੇ ਨੇ ਉੱਥੇ ਪੈਣਾ। ਜੇ ਪੈ ਵੀ ਗਿਆ ਥੋੜੀ ਬਹੁਤੀ ਗੱਲ, ਤਾਂ ਇੱਕ ਅੱਧੀ ਬੂੰਦ ਉੱਥੇ ਡਿੱਗ ਵੀ ਪਈ। ਨਿਰਮਲ ਬੂੰਦ ਆਕਾਸ਼ ਕੀ ਜਾਏ ਪਈ ਭੱਠ ਛਾਰ, ਭੱਠੀ ਦੀ ਸੁਆਹ ਦੇ ਉੱਤੇ ਜਾ ਪਵੇ, ਇੱਕ ਬੂੰਦ ਕੀ ਕਰ ਲੂ ਉੱਥੇ? Gurbani ਸੁਣਦੇ ਹੀ ਆ, ਭੱਠ ਛਾਰ ਹੈ ਲੋਕਾਂ ਦੇ ਅੰਦਰ, ਇੱਕ ਅੱਧੀ ਗੱਲ Gurbani ਦੀ ਸੁਣੀ ਹੋਈ ਕੋਈ ਉਹਦਾ ਅਸਰ ਹੀ ਨਹੀਂ ਹੁੰਦਾ। ਕੀ ਇੱਕ ਬੂੰਦ ਕਰੂ ਉੱਥੇ? ਉੱਥੇ ਗੰਨਾ ਬੀਜ ਲੂ ਕਿ ਜੀਰੀ ਲਾ ਲੂ ਇੱਕ ਬੂੰਦ? ਜੇ ਭੱਠੀ 'ਚ ਇੱਕ ਬੂੰਦ ਡਿੱਗ ਵੀ ਜਾਵੇ ਛਾਰ ਸੁਆਹ ਦੇ ਉੱਤੇ ਭੱਠੀ ਦੀ ਤੇ ਗਰਮ ਗਰਮ ਤੇ ਉਹਦੇ ਜੀਰੀ ਤਾਂ ਲੱਗਣ ਨਹੀਂ ਲੱਗੀ, ਜਾਂ ਉੱਥੇ ਗੰਨਾ ਬੀਜ ਲੂ, ਉੱਥੇ ਤਾਂ ਕੁਝ ਹੋ ਹੀ ਨਹੀਂ ਸਕਦਾ, ਬੀਜਿਆ ਹੀ ਨਹੀਂ ਜਾ ਸਕਦਾ ਉੱਥੇ ਕੁਝ। ਉਹ ਸਗੋਂ ਬੂੰਦ ਉੱਡ ਜੂਗੀ। ਇਹੀ ਗੱਲ ਕਬੀਰ ਕਹਿ ਰਿਹਾ, ਜੇ ਸ਼ਾਂਤੀ ਅੰਦਰ ਹੈ ਉੱਥੇ ਕੁਝ ਪਵੇ ਆ ਕੇ, ਉਹ ਹਿਰਦਾ ਭਿੱਜੇ ਤਾਂ ਕੁਝ ਉੱਥੇ ਪੈਦਾ ਹੋ, ਤਾਂ ਮੀਂਹ ਪਊਗਾ ਧਰਤੀ ਠੰਡੀ ਹੋ ਜੂ, ਠੰਡੀ ਹੋਊਗੀ ਤਾਂ ਕਿਤੇ ਘਾਹ ਫੂਸ ਉੱਗਣ ਲੱਗੂਗਾ ਵਿੱਚ ਉਹਦੇ, ਫਿਰ ਜੰਮੂ ਜਿਹੜਾ ਬੀਜ ਵਿੱਚ ਪਿਆ। ਹਾਂਜੀ,
ਖੇਮ ਸ਼ਾਂਤੀ ਰਿੱਧ ਨਵ ਨਿਧ,
ਰਿੱਧ ਨਵ ਨਿੱਧ ਫਿਰ ਪਾਉਣੀ ਹੈ, ਰਿੱਧ ਨਵ ਨਿੱਧ ਤਾਂ ਪਾਉਣੀ ਹੈ ਹਿਰਦੇ 'ਚ, ਕੱਢ ਕੇ ਸਾਫ਼ ਕਰਕੇ ਰਿੱਧ ਨਵ ਨਿੱਧ ਪਾਓ। ਹਾਂ,
ਬੁੱਧ ਗਿਆਨ ਸਰਬ ਤੈ ਸਿੱਧ।
ਬੁੱਧ ਗਿਆਨ ਦੇਖੋ, ਬੁੱਧ ਔਰ ਗਿਆਨ, Khalsa ਮੇਰੋ ਬੁੱਧ ਔਰ ਗਿਆਨ, ਆਹ ਹੈ ਗੱਲ, ਬੁੱਧ ਔਰ ਗਿਆਨ।
ਬੁੱਧ ਔਰ ਗਿਆਨ।
ਨਾ ਬੁੱਧ ਹੈ ਸਿੱਖਾਂ ਕੋਲ, ਨਾ ਗਿਆਨ ਹੈ ਸਿੱਖਾਂ ਕੋਲ, ਦੋ ਹੀ ਚੀਜ਼ਾਂ ਨਹੀਂ। ਬੁੱਧ ਔਰ ਗਿਆਨ ਦਾ ਪ੍ਰਚਾਰ ਹੀ ਨਹੀਂ ਹੈ ਕਿਤੇ। ਜੇ ਬੁੱਧ ਹੈ ਤਾਂ ਕਬੁੱਧ ਹੈ ਇਹਨਾਂ ਕੋਲ, ਰਾਜ ਕਰੇਗਾ Khalsa ਕਬੁੱਧ ਹੈ, ਕਬੁੱਧ ਹੈ, ਦੂਏ ਪਾਸੇ ਦਾ ਗਿਆਨ। ਸਰਬ ਤਹਿ ਸਿੱਧ ਬੁੱਧ ਗਿਆਨ
ਸਰਬ ਤੈ ਸਿੱਧ।
ਜਿਹੜਾ ਬੁੱਧ ਔਰ ਗਿਆਨ ਹੈ ਉਹ ਜੋ ਸਾਰੀਆਂ ਹੀ ਸਿੱਧੀਆਂ ਨੇ, ਸਾਰੀ ਦੁਨੀਆ ਦੀ ਸਮਝ ਹੈ, ਤਿੰਨ ਲੋਕ ਦਾ ਗਿਆਨ ਹੈ। ਸਰਬ ਤਹਿ ਸਿੱਧੀ, ਸਿੱਧੀ ਦਾ ਮਤਲਬ ਸੋਝੀ, ਤਿੰਨ ਲੋਕ ਦੀ ਸੋਝੀ ਹੈ ਉਹ ਗਿਆਨ ਹੈ। ਬੁੱਧ ਗਿਆਨ ਕੈਸਾ ਹੈ? ਸਰਬ ਤਹਿ ਸਿੱਧੀ, ਸਾਰੀ ਵਰਲਡ ਦਾ, ਤਿੰਨ ਲੋਕ ਦਾ, ਵਰਲਡ ਕੋਲ ਤਾਂ ਗਿਆਨ ਹੀ ਨਹੀਂ ਹੈ। ਇਹ ਵਰਲਡ ਦਾ ਗਿਆਨ ਹੈ ਕੁਛ ਨਹੀਂ ਹੈ, ਵਰਲਡ ਦਾ ਗਿਆਨ ਹੈ ਖੋਟਾ ਸਾਰਾ ਹੀ।
ਤਿੰਨ ਲੋਕ ਕੀ ਬਾਤੇਂ ਕਹੇ ਕਬੀਰ ਕਹਿੰਦਾ, ਉਹ ਕਹਿੰਦਾ 52 ਅੱਖਰ ਲੋਕ ਤ੍ਰੈ, 52 ਅੱਖਰ ਨੇ ਮੇਰੇ ਕੋਲ, ਤਿੰਨ ਲੋਕ ਨੇ ਮੇਰੇ ਸਾਹਮਣੇ, ਸਭ ਕੁਛ ਨਹੀਂ ਮਾਂ ਇਹਦੇ ਵਿੱਚ ਤਿੰਨੇ ਲੋਕ ਦਾ ਗਿਆਨ ਲਿਖ ਦਿੱਤਾ ਮੈਂ। ਉਹ ਇਹ ਹੈ ਸਰਬਤਾ ਸਿੱਧ। ਉੱਪਰ ਅਗਲੇ ਨੇ ਕੱਢ ਕੇ ਦਿਖਾਇਆ ਭਾਂਡੇ, ਜੋ ਭਾਂਡੇ ਸੀ ਉਹ ਕੱਢ ਕੇ ਦਿਖਾਇਆ ਬਾਹਰ ਪਿਆ ਸਰਬਤਾ ਸਿੱਧ। ਔਰ ਕਬੀਰ ਨੂੰ ਕੋਈ ਨਹੀਂ ਸਮਝ ਸਕਦਾ, ਸਾਰੇ ਮੰਨਦੇ ਨੇ, ਕਬੀਰ ਨਹੀਂ ਪਤਾ ਲੱਗਦਾ। ਗੋਲਡ ਮੈਡਲਿਸਟ ਵੀ ਨੇ ਇਹਨਾਂ ਦੇ ਸਾਹਿਤ ਵਾਲੇ, ਉਹਨਾਂ ਨੇ ਵੀ ਕਹਿੰਦੇ ਵੀ ਕਬੀਰ ਦਾ ਨਹੀਂ ਪਤਾ ਲੱਗਦਾ ਕੀ ਕਹਿੰਦਾ, ਸਮਝ ਕਿਸੇ ਨੂੰ ਨਹੀਂ ਆ ਰਹੀ ਕਿ ਉਹ ਸਰਬਤਾ ਸਿੱਧ ਹੈ ਨਾ, ਉਹਨੂੰ ਸਾਰੀ ਉਹ ਸੋਝੀ ਹੈ, ਤਿੰਨ ਲੋਕ ਦੀ ਗਿਆਨ ਹੈ ਉਹਦੇ ਕੋਲ। ਇਹਨਾਂ ਨੇ ਤਿੰਨ ਲੋਕ ਦਾ ਹੀ ਨਹੀਂ ਪਤਾ, ਇਹਨਾਂ ਨੂੰ ਤਾਂ ਤਿੰਨ ਲੋਕ ਦਾ ਹੀ ਨਹੀਂ ਪਤਾ ਕੀ ਕੀ ਨੇ। ਇਹ ਵੀ ਤਿੰਨ ਲੋਕ ਹੋਰੇ ਬਣਾਈ ਫਿਰਦੇ ਨੇ, ਚਾਰ ਪਦਾਰਥ ਹੋਰੇ ਬਣਾਈ ਫਿਰਦੇ ਨੇ, ਚਾਰੇ ਯੁੱਗ ਹੋਰੇ ਸਮਝੀ ਫਿਰਦੇ ਨੇ, ਇਹ ਤਾਂ ਸਮਝੀਆਂ ਉਲਟ ਫਿਰਦੇ ਨੇ ਸਭ ਕੁਝ, ਉਲਟੇ ਸਾਰਾ ਟੀਕਿਆਂ 'ਚ। ਇਹਦਾ ਰਾਹ ਹੈ ਉਹ ਸਿਵਿਆਂ ਦੇ ਪਏ ਹੋਏ ਨੇ। ਕਹਿੰਦਾ ਕਬਲੀ ਦੀ ਇੱਕ ਇੱਕ ਰਾਹ ਸਿਵਿਆਂ ਦੇ ਪੈ ਗਈ, ਸਿਵਿਆਂ ਦੇ ਪੈ ਗਈ, ਹਰ ਸਾਲ ਹਰ ਵਾਰ ਮਰੂ ਤੇ ਜੰਮੂ। ਸਿਵਿਆਂ ਦੇ ਰਾਹ ਉਹਨੂੰ ਕਹਿੰਦੇ ਨੇ ਜੰਮਣ ਮਰਨ ਚ ਪਿਆ ਹੋਇਆ ਜਿਹੜਾ। ਇੱਕ ਤਾਂ ਕਮਲੀ ਸੀ, ਇੱਕ ਸਿਵਿਆਂ ਦੇ ਰਾਹ ਪੈ ਗਈ। ਸਿਵਿਆਂ ਦੇ ਰਾਹ ਹੀ ਪੈਣਾ ਬੁੱਧੀ ਨੇ, ਕਬੁੱਧ ਨੇ ਸਿਵਿਆਂ ਦੇ ਰਾਹ ਪੈਣਾ, ਇਹ ਸਿਵਿਆਂ ਦੇ ਰਾਹ ਪਏ ਹੋਏ ਨੇ ਔਰ ਪਏ ਹੀ ਰਹਿਣਗੇ। ਇਹ ਚੰਗੇ ਲੱਗਦੇ ਨੇ ਇਹਨੂੰ, ਕਿਉਂ ਉੱਥੇ ਸਾਰੇ ਉੱਥੇ ਹੀ ਗਏ ਹੋਏ ਨੇ ਇਹਨਾਂ ਦੇ ਸ਼ਹੀਦ ਸ਼ਹੂਦ ਉੱਥੇ ਹੀ ਜਾਣਾ, ਜਿਨ੍ਹਾਂ ਦੇ ਗੁਣ ਗਾਉਣੇ ਨੇ ਉਹਦੇ ਨਾਲੇ ਜਾਣਾ। ਹਾਂਜੀ,
ਖੇਮ ਸ਼ਾਂਤੀ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ।
ਜਿੱਥੇ ਖੇਮ ਸ਼ਾਂਤੀ ਰਿੱਧ ਨਵ ਨਿੱਧ ਹੁੰਦੀ ਹੈ, ਉੱਥੇ ਸਰਬਤੈ ਸਿੱਧ ਹੁੰਦੀ ਹੈ। ਬੁੱਧ ਗਿਆਨ ਕੈਸਾ ਹੁੰਦਾ, ਕੈਸਾ ਗਿਆਨ ਹੁੰਦਾ, ਕੈਸੀ ਬੁੱਧੀ ਹੁੰਦੀ ਹੈ ਜਿਹਦੇ ਚ ਟੋਟਲ ਤਿੰਨ ਲੋਕ ਦਾ ਗਿਆਨ ਹੋਵੇ, ਸਰਬਤੈ ਸਿੱਧ। ਹਾਂਜੀ,
ਵਿਦਿਆ ਤਪ ਯੋਗ ਪ੍ਰਭ ਧਿਆਨ।
ਇੱਥੇ ਆ ਕੇ ਵਿਦਿਆ, ਵਿਦਿਆ ਤਾਂ ਐਵੇਂ ਨਹੀਂ ਪਕੜ ਆ ਜਾਂਦੀ। ਇੱਥੋਂ ਆ ਕੇ ਡਿਕਸ਼ਨਰੀਆਂ ਸਾਰੀਆਂ ਫੇਲ ਕਰਤੀਆਂ, ਨਵੀਂ ਡਿਕਸ਼ਨਰੀ ਬਣੂਗੀ। ਇੱਥੇ ਘੜੀਏ ਸ਼ਬਦ ਸੱਚੀ ਟਕਸਾਲ, ਸ਼ਬਦਾਂ ਦਾ ਸੰਸ਼ੋਧਨ, ਜੋ ਗੜਬੜਾਂ ਕੀਤੀਆਂ ਸਭ ਠੀਕ ਹੋ ਜਾਣਗੀ। ਇਹ ਕੌਣ ਹੁੰਦਾ ਗੜਬੜ? ਇਹਨਾਂ ਕੋਲ ਅਕਲ ਸੀ, ਬੇਅਕਲਾਂ ਦੇ ਖਰਾਬ ਕੀਤੇ ਹੋਏ ਅਕਲ ਵਾਲੇ ਠੀਕ ਕਰ ਲੈਂਦੇ ਹੁੰਦੇ ਨੇ ਕੰਮ। ਬੇਅਕਲਾਂ ਨੇ ਜੇ ਕਦੋਂ ਕੋਈ ਕੰਮ ਖਰਾਬ ਕਰਤਾ, ਅਕਲ ਵਾਲਿਆਂ ਨੇ ਠੀਕ ਕਰ ਲੈਣਾ।
ਵਿਦਿਆ, ਤਪ, ਜੋਗ, ਪ੍ਰਭ ਧਿਆਨ, ਚਾਰ ਚੀਜ਼ਾਂ ਨੇ।
ਤਪ, ਜੋਗ, ਪ੍ਰਭ ਧਿਆਨ।
ਵਿਦਿਆ ਇਹਨਾਂ ਕੋਲ ਅਵਿਦਿਆ ਹੈ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਚਾਰ ਪਦਾਰਥ ਅਵਿਦਿਆ ਵਾਲੇ ਨੇ ਇਹਨਾਂ ਕੋਲ, ਨਿਰਗੁਣ ਸਰਗੁਣ ਅਵਿਦਿਆ ਵਾਲੇ ਨੇ ਇਹਨਾਂ ਕੋਲ, ਤੇ ਚਾਰੇ ਜੁਗ ਅਵਿਦਿਆ ਵਾਲੇ ਨੇ। ਇਹਨਾਂ ਕੋਲ ਸਾਰੀ ਗੱਲ ਜਪ ਵਿਦਿਆ ਵਾਲਾ, ਤਪ ਵਿਦਿਆ ਵਾਲਾ, ਸਿਮਰਨ ਵਿਦਿਆ ਵਾਲਾ, ਜੋਗ ਵਿਦਿਆ ਵਾਲਾ, ਸਭ ਕੁਛ ਇਹ ਵਿਦਿਆ ਵਾਲਾ ਇਹਨਾਂ ਕੋਲ। ਤਾਂ ਅਵਿਦਿਆ ਬਣਾਈ ਸੀ ਪੰਡਤ ਨੇ ਜਾਂ ਬਾਟ ਪਾੜੀ ਸੀ। ਸਿਮਰਤ ਸ਼ਾਸਤਰਾਂ ਦੀ ਭਾਸ਼ਾ ਵਿਦਿਆ, Gurbani ਦੀ ਭਾਸ਼ਾ ਵਿਦਿਆ ਸੋਧੀ ਹੋਈ ਹੈ। ਵਿਦਿਆ ਸੋਧੈ ਤਤ ਲਹੈ।
ਤਤ ਲਹੈ।
ਇੱਥੇ ਆ ਕੇ ਵਿਦਿਆ ਦੀ ਗੱਲ ਹੈ। ਤਪ ਯੋਗ
ਪ੍ਰਭ ਧਿਆਨ।
ਵਿਦਿਆ,
ਤਪ, ਜੋਗ, ਪ੍ਰਭ ਧਿਆਨ।
ਤਪ, ਜੋਗ, ਪ੍ਰਭ ਧਿਆਨ, ਤਾਂ ਜਾ ਕੇ ਕਿਤੇ ਧਿਆਨ ਹੈ।
ਪ੍ਰਭ ਧਿਆਨ।
ਵਿਦਿਆ ਸਹੀ ਹੋਵੇ, ਤਪ ਸਹੀ ਹੋਵੇ, ਯੋਗ ਸਹੀ ਹੋਵੇ, ਜੁੜਿਆ ਸਹੀ ਹੋਵੇ, ਤਾਂ ਜਾ ਕੇ ਪ੍ਰਭ ਨਾਲ ਜੁੜ ਕੇ ਤਾਂ ਉਹਦੇ ਧਿਆਨ ਜੁੜਦਾ।
ਪ੍ਰਭ ਧਿਆਨ। ਗਿਆਨ ਸ਼੍ਰੇਸ਼ਟ ਉੱਤਮ ਇਸ਼ਨਾਨ।
ਫੇਰ ਸ੍ਰੇਸ਼ਟ ਗਿਆਨ ਉੱਥੋਂ ਪੈਦਾ ਹੋਊਗਾ। ਸ੍ਰੇਸ਼ਟ ਗਿਆਨ ਇਹਨਾਂ ਕੋਲ ਆਉਣਾ ਕਿੱਥੋਂ ਸੀ?
ਉੱਤਮ ਇਸ਼ਨਾਨ।
ਉਹ ਸ੍ਰੇਸ਼ਟ ਗਿਆਨ ਵਿੱਚ ਮਨ ਧੋਤਾ ਜਾਵੇ ਤਾਂ ਉਹ ਇਸ਼ਨਾਨ ਸਫਲ ਹੈ। ਸ੍ਰੇਸ਼ਟ ਇਸ਼ਨਾਨ ਹੈ, ਸਭ ਤੋਂ ਸ੍ਰੇਸ਼ਟ ਇਸ਼ਨਾਨ ਹੈ। ਉਸ ਗਿਆਨ ਦੇ ਵਿੱਚ ਇਸ਼ਨਾਨ ਹੁੰਦਾ, ਇਹ ਪਾਣੀ 'ਚ ਇਸ਼ਨਾਨ ਕਰਨ ਲੱਗੇ।
ਨਾਮਦਾਨ ਇਸ਼ਨਾਨ,
ਡੁਬਕੀਆਂ ਮਾਰਨ ਲੱਗ ਗਏ।
ਆਹ ਹੁੰਦਾ ਇਸ਼ਨਾਨ ਤਾਂ ਆਹ ਲਿਖਿਆ ਹੋਇਆ,
ਗੁਰਮਤਿ ਨਾਮਦਾਨ ਇਸ਼ਨਾਨ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ਼੍ਰੇਸ਼ਟ ਉੱਤਮ ਇਸ਼ਨਾਨ।
ਧਿਆਨ ਤਾਂ ਇੱਥੇ ਹੋਵੇ, ਗਿਆਨ ਸ੍ਰੇਸ਼ਟ ਹੋਵੇ, ਉਹਦੇ 'ਚ ਉੱਤਮ ਇਸ਼ਨਾਨ ਹੁੰਦਾ।
ਗਿਆਨ
ਇਸ਼ਨਾਨ ਇਹ ਹੁੰਦਾ, ਇਹ ਪਿੰਡਾ ਧੋਣ ਨੂੰ ਇਸ਼ਨਾਨ ਕਹਿਣ ਲੱਗ ਗਏ, ਵਿਦਿਆ ਹੋ ਗਈ। ਜੋ ਪਿੰਡਾ ਧੋਣਾ ਕਿਹਾ ਸੀ ਇਹਨੂੰ, ਉਹਨੂੰ ਇਸ਼ਨਾਨ ਕਹਿਣ ਲੱਗੇ। ਕਿਉਂ ਕਹਿਣ ਲੱਗੇ? ਬਲੈਕ ਮੇਲਰ ਸੀ ਤਾਂ ਕਹਿਣ ਲੱਗੇ ਵੀ ਇਹ ਇਸ਼ਨਾਨ ਨਹੀਂ ਕਰਨ ਦੇਣਾ, ਇਹਨੂੰ ਇਸ਼ਨਾਨ ਡਿਕਲੇਅਰ ਕਰ ਦੋ। ਅੰਮ੍ਰਿਤ, ਇਹ ਅੰਮ੍ਰਿਤ ਦਾ ਇਸ਼ਨਾਨ ਹੈ ਜਿਹੜਾ ਅਸੀਂ ਹੁਣ ਕਿਹਾ, ਇਹ ਅੰਮ੍ਰਿਤ ਸਰੋਵਰ ਦਾ ਇਸ਼ਨਾਨ ਹੈ। ਅੰਮ੍ਰਿਤ ਸਰੋਵਰ ਬਾਹਰ ਬਣਾ ਲਓ ਪਾਣੀ ਦਾ, ਪੋਲਿਊਟਡ ਤਾਂ ਪਹਿਲਾਂ ਵੀ ਸੀ, ਹੁਣ ਲੋਕਾਂ ਨੇ ਰੌਲਾ ਪਾਤਾ, ਹੁਣ ਇਹਨਾਂ ਨੇ ਸਾਫ ਸਫਾਈ ਦਾ ਵੀ ਲਾ ਲਿਆ।
ਉੱਤਮ ਇਸ਼ਨਾਨ।
ਇਹਨਾਂ ਦੇ ਅੰਮ੍ਰਿਤ ਨੂੰ ਤਾਂ ਇੱਕ ਪੋਲਿਊਟਡ Pollution ਦੂਰ ਕਰਨੀ ਪੈਂਦੀ ਹੈ ਇਹਨਾਂ ਦੇ ਇਸ਼ਨਾਨ ਨੂੰ। ਕੁਛ ਵੀ ਛੁਪਿਆ ਨਹੀਂ ਰਿਹਾ, ਸਭ ਕੁਛ ਨੰਗਾ ਹੋ ਗਿਆ ਝੂਠ ਦਾ, ਸਾਰਾ ਹੀ ਕੁਛ ਨੰਗਾ ਹੋ ਗਿਆ, ਸਾਰਾ ਹੀ ਫਰਾਡ ਜ਼ਾਹਰ ਹੋ ਗਿਆ। ਬੋਲਣ ਜੋਗੇ ਹੀ ਨਹੀਂ ਰਹੇ ਵਿਚਾਰੇ। ਬੋਲਦੇ ਕੀ? ਝੂਠ ਨੇ ਕੀ ਬੋਲਣਾ ਹੁੰਦਾ? ਕਪਟ ਫਰੇਬ ਨੇ, ਫਰੇਬ ਜਾਂ ਨੰਗਾ ਹੋ ਜਾਵੇ ਕੀ ਕਰਨਾ ਹੁੰਦਾ?
ਚੁੱਪ ਤੋਂ ਸਿਵਾ ਕੀ ਕਰ ਸਕਦੇ ਨੇ? ਚੁੱਪ ਕਰਨਗੇ। ਹਾਂਜੀ,
ਚਾਰ ਪਦਾਰਥ ਕਮਲ ਪ੍ਰਗਾਸ।
ਚਾਰ ਪਦਾਰਥ ਇੱਥੇ ਆ ਕੇ ਚਾਰ ਪਦਾਰਥ ਨੇ। ਹੁਣ ਚਾਰ ਪਦਾਰਥ ਜੇ ਕੋ ਮੰਗੇ ਤੇ ਨਾ ਦਿੱਤੇ ਤਾਂ ਹੈ ਨਹੀਂ। ਸਾਰੀ ਬਾਣੀ ਚਾਰ ਪਦਾਰਥਾਂ ਦੀ ਮੰਗੇ ਸੀ, ਵੀ ਦਿੱਤੇ ਕਿਵੇਂ ਮਿਲਣਗੇ ਕਿਵੇਂ? ਆ ਚਾਰ ਪਦਾਰਥ ਨੇ ਇੱਥੇ ਆ ਕੇ ਪੂਰੇ ਹੁੰਦੇ ਨੇ। ਚਾਰ ਪਦਾਰਥ ਕਿਵੇਂ ਪਤਾ ਲੱਗੂ ਚਾਰ ਪਦਾਰਥ ਨੇ?
ਕਮਲ ਪ੍ਰਗਾਸ।
ਕਮਲ ਪ੍ਰਗਾਸ, ਮਨ ਪਰ ਮਨ ਦੇ ਵਿੱਚ ਰੋਸ਼ ਖੇੜਾ ਹੋ ਜੂ, ਖੇੜਾ ਮਨ, ਮਨ ਖੜਿਆ ਹੋਇਆ ਹੋਊ, ਸਰਬਤੈ ਸਿੱਧੀ ਹੋਊ, ਸਭੇ ਇੱਛਾ ਪੂਰੀਆਂ ਹੋਣਗੀਆਂ। ਜਾਂ ਪਾਇਆ ਅਗਮ ਅਪਾਰਾ, ਇੱਥੋਂ ਪਤਾ ਲੱਗੂ। ਚਾਰ ਪਦਾਰਥ ਕਮਲ ਪ੍ਰਗਾਸ, ਜੇ ਮਨ ਖੜਿਆ ਹੋਇਆ ਖੇੜੇ 'ਚ ਰਹਿੰਦਾ ਤਾਂ ਚਾਰ ਪਦਾਰਥ ਨੇ।
ਸਭ ਕੈ ਮੱਧ,
ਸਭ ਕੇ ਮੱਧ,
ਸਭ ਕੈ ਮੱਧ ਸਗਲ ਤੇ ਉਦਾਸ।
ਸਭ ਕੇ ਮੱਧ, ਸਭ ਕੁਛ ਆਲੇ ਦੁਆਲੇ ਹੈ, ਘੋੜੇ ਆਲੇ ਦੁਆਲੇ ਨੇ, ਖਜ਼ਾਨਾ ਆਲੇ ਦੁਆਲੇ ਹੈ, ਸਿੱਖ ਸੰਗਤ ਸੇਵਕ ਪੂਰੇ ਆਲੇ ਦੁਆਲੇ ਹੈ, ਫੌਜ ਆਲੇ ਦੁਆਲੇ ਹੈ, ਹਥਿਆਰ ਬਹੁਤ ਨੇ, ਰਾਜ ਸਾਜ ਪੂਰਾ, ਕਿਸੇ ਨਾਲ ਵੀ ਨਹੀਂ ਜੁੜਿਆ ਹੋਇਆ, ਸਭ ਤੇ ਉਦਾਸ।
ਸਭ ਤੇ ਉਦਾਸ, ਸਗਲ ਤੇ ਉਦਾਸ, ਸਗਲ ਤੇ ਉਦਾਸ।
ਸਾਰਾ ਕੁਝ ਹੁੰਦਾ ਹੋਇਆ ਵੀ ਬਣ
ਮਨ ਸੇ ਸਗਲ
ਬਨਸੇ ਸਦਨ ਸਭਾ ਕਰ,
ਨਹੀਂ ਮਾਇਆ
ਸਾਰੇ ਸਦਾ ਨੂੰ ਹੀ ਬਣ ਮੰਨਿਆ ਹੋਇਆ, ਸਗਲ ਤੇ ਉਦਾਸ ਹੈ। ਸਭ ਕੁਝ ਹੁੰਦੇ ਹੋਏ ਵੀ ਇੱਕ ਸਕਿੰਟ ਸਭ ਕੁਝ ਤਿਆਗਤਾ। ਤਿਆਗ ਕੇ ਕੀ ਗਿਆ? ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਇਹ ਆਵਲੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਉਹ ਖੇੜਿਆਂ ਦਾ ਰਹਿਣਾ ਨਹੀਂ ਸੀ ਚੰਗਾ ਸਾਨੂੰ। ਸੱਚ ਨੂੰ ਛੱਡ ਕੇ ਉਹ ਮਹਿਲ ਮਾੜੀਆਂ ਬੇਕਾਰ ਸੀ ਸਾਡੇ ਵਾਸਤੇ। ਉਹ ਤਾਂ ਉਹ ਸੀ ਜਿਵੇਂ ਭੱਠੀ 'ਚ ਹੁੰਦਾ ਕੋਈ, ਉਹ ਨਹੀਂ ਚੰਗਾ। ਜੇ ਉਦਾਸ ਨਾ ਹੁੰਦਾ ਫਿਰ ਨਹੀਂ ਸੀ ਇਹ ਕਹਿ ਸਕਦਾ। ਫਿਰ ਬਾਕੀ ਜਫਰਨਾਮੇ 'ਚੋਂ ਪਤਾ ਲੱਗਦਾ ਕੀ ਸੀ ਅਵਸਥਾ। ਔਰੰਗਜ਼ੇਬ ਨੂੰ ਕੀ ਭਾਸ਼ਾ ਦੇ ਵਿੱਚ ਸਮਝਾਇਆ ਫਿਰ ਪਤਾ ਲੱਗ ਜਾਂਦਾ। ਹਿੰਦੁਸਤਾਨ ਦਾ ਸ਼ਹਿਨਸ਼ਾਹ ਹੈ, ਔਰੰਗਜ਼ੇਬ ਜੀ ਨੂੰ ਚੈਲੰਜ ਕੀਤਾ ਹੋਇਆ, ਔਰ ਉਦੋਂ ਕੀਤਾ ਜਾਂ ਕੁਝ ਵੀ ਨਹੀਂ ਕੋਲ, ਕਿਲਾ ਵੀ ਨਹੀਂ ਹੈ, ਚੈਲੰਜ ਉਦੋਂ ਕੀਤਾ। ਹਾਂਜੀ,
ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ।
ਸੁੰਦਰ ਚਤੁਰ ਤਤ ਕਾ ਭੇਤਾ। ਸੁੰਦਰ ਚਤੁਰ, ਚਤੁਰਤਾ ਹੈ, ਸੁੰਦਰਤਾ ਹੈ ਹਰ ਗੱਲ ਵਿੱਚ। ਸੁੰਦਰ ਬਚਨ,
ਸੁੰਦਰ ਚਤਰ
ਸੱਚ ਸੁੰਦਰੇ ਹੁੰਦਾ, ਸੱਚ ਸਰੂਪ ਹੁੰਦਾ, ਝੂਠ ਕਰੂਪ ਹੁੰਦਾ।
ਸੱਤ ਨਾਲ ਸਰੂਪ ਲੱਗਿਆ ਹੈ, ਝੂਠ ਨਾਲ ਕਰੂਪ ਲੱਗਿਆ ਹੋਇਆ। ਪਹਿਲੀ ਕਰੂਪ ਕੁਜਾਤ ਕੁਲਖਣੀ, ਉਹ ਜਿਹੜੀ ਝੂਠੀ ਮੱਤ ਸੀ ਕਬੀਰ ਵਾਲੀ ਪਹਿਲੀ, ਉਹ ਕਰੂਪ ਕੁਜਾਤ ਕੁਲਖਣੀ ਸੀ, ਸਹੁਰੇ ਪਈਏ ਬੁਰੀ। ਅਬ ਕੀ ਸੁੰਦਰ ਸਰੂਪ ਸੁਲਖਣੀ। ਹੁਣ ਜਿਹੜੀ ਮੇਰੇ ਕੋਲ ਮੱਤ ਹੈ, ਇਹ ਸਰੂਪ ਹੈ, ਇਹ ਸਰੂਪ ਹੈ, ਹੁਣ ਸਰੂਪ ਹੋਇਆ। ਸੁੰਦਰ ਚਤੁਰ ਤਤ ਕਾ ਬੇਤਾ, ਜੋ ਤਤ ਕਾ ਬੇਤਾ ਹੈ
ਤਤ ਕਾ ਬੇਤਾ ਸਮਦਰਸੀ,
ਉਹਦਾ ਜਿਹੜਾ ਅੰਦਰ ਹੈ, ਅੰਦਰਲਾ ਸਰੂਪ ਹੈ, ਅੰਦਰਲਾ ਜਿਹੜਾ ਸਰੀਰ ਹੈ, ਅੰਦਰ ਸਰੀਰ ਨਿਰਾਕਾਰੀ ਸਰੀਰ ਉਹ ਸੁੰਦਰ ਹੈ, ਉਹ ਚਤੁਰ ਹੈ, ਉਹ ਤਤ ਕਾ ਬੇਤਾ ਹੈ, ਤਤ ਗਿਆਨ ਜਾਣਦਾ ਹੈ, ਤਤ ਵਸਤੂ ਨੂੰ ਸਮਝਦਾ ਹੈ, ਆਤਮਦਰਸ਼ੀ ਹੈ, ਆਤਮ ਗਿਆਨੀ ਹੈ, ਆਤਮ ਧਿਆਨੀ ਹੈ।
ਸਮਦਰਸੀ,
ਹਾਂਜੀ,
ਸਮਦਰਸੀ ਏਕ ਦ੍ਰਿਸ਼ਟੇਤਾ,
ਸਮਦਰਸ਼ੀ ਹੈ, ਇੱਕੋ ਜਿਹਾ ਦੇਖਦਾ ਸਾਰਿਆਂ ਨੂੰ, ਸਾਰੀਆਂ ਮੱਤਾਂ ਇੱਕੋ ਜਿਹੀਆਂ ਲੱਗਦੀਆਂ ਨੇ। ਉਹਨੂੰ ਇਹ ਨਹੀਂ ਹੈਗਾ ਵੀ ਸਿੱਖ ਹੈ ਚੰਗੇ ਨੇ, ਮੁਸਲਮਾਨ ਭੈੜੇ ਨੇ, ਹਿੰਦੂ ਭੈੜੇ ਨੇ, ਸਾਰੇ ਇੱਕੋ ਜਿਹੇ ਹੀ ਨੇ।
ਸਮਦਰਸੀ ਏਕ ਦ੍ਰਿਸ਼ਟੇਤਾ।
ਸਮਦਰਸ਼ੀ ਇੱਕ ਦ੍ਰਿਸ਼ਟੀ, ਇੱਕੋ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਦੇਖਦਾ। ਸਾਰਿਆਂ 'ਚ ਆਦਮੀ ਚੰਗੇ ਨੇ, ਸਾਰਿਆਂ 'ਚ ਆਦਮੀ ਭੈੜੇ ਨੇ, ਸਾਰਿਆਂ 'ਚੋਂ ਉਹਨੇ ਚੰਗੇ ਚੰਗਿਆਂ ਨੂੰ ਚੰਗੇ ਚੰਗੇ ਜਿਨ੍ਹਾਂ ਨੇ ਉਪਦੇਸ਼ ਮੰਨ ਲਿਆ ਠੀਕ ਨੇ, ਉਹਨੂੰ ਸਾਰਿਆਂ ਨੂੰ ਵਿੱਚੋਂ ਪਤਾ ਹੈ ਸਾਰਿਆਂ 'ਚ ਚੰਗੇ ਆਦਮੀ ਹੁੰਦੇ ਨੇ, ਸਾਰਿਆਂ 'ਚ ਭੈੜੇ ਹੁੰਦੇ ਨੇ। ਚੰਗਿਆਂ ਨੇ ਗੱਲ ਮੰਨ ਲੈਣੀ ਹੈ, ਉਹਨਾਂ ਨੇ ਚੰਗੇ ਹੋਰ ਚੰਗੇ ਬਣ ਜਾਣਾ, ਜਿਹਨਾਂ ਨਹੀਂ ਮੰਨਣੀ ਉਹਦੀ ਮਰਜ਼ੀ। ਸਾਡਾ ਤਾਂ ਕੋਈ ਨੁਕਸਾਨ ਨਹੀਂ ਕਰਦੇ ਜਿੰਨੇ ਮੰਨਣਗੇ, ਸਾਡਾ ਕੀ ਨੁਕਸਾਨ ਕਰਦੇ ਨੇ, ਆਪਣਾ ਹੀ ਕਰਦੇ ਨੇ। ਲਾਭ ਨਹੀਂ ਲੈਣਗੇ ਨਾ ਲੈਣ। ਹਾਂਜੀ,
ਇਹ ਫਲ ਤਿਸ ਜਨ ਕੈ ਮੁਖ ਭਨੈ, ਗੁਰੂ Nanak ਨਾਮ ਬਚਨ ਮਨ ਸੁਣੈ।
ਇਹ ਫਲ ਤਿਸ ਜਨ ਕੇ ਮੁਖ ਭਣੈ, ਇਹ ਫਲ ਤਿਸ ਜਨ ਕੇ ਮੁਖ ਤੇ ਬੋਲਿਆ ਜਾਂਦਾ, ਭਣੈ ਬੋਲਣਾ ਹੁੰਦਾ। Guru Nanak ਨਾਮ ਬਚਨ ਮਨ ਸੁਣੈ। Guru Nanak ਕਹਿੰਦਾ ਜਿਨ੍ਹਾਂ ਨੇ ਨਾਮ ਦੇ ਬਚਨ ਸੁਣ ਲਏ, ਉਹ ਜਿਹੜਾ ਧੁਰ ਦਰਗਾਹ ਵਾਲਾ ਨਾਮ ਸੁਣਦਾ ਉਹੀ ਇਹ ਗੱਲਾਂ ਬੋਲ ਸਕਦਾ, ਬਾਕੀ ਨਹੀਂ ਕੋਈ ਬੋਲ ਸਕਦਾ। ਹਰੇਕ ਦੇ ਬੋਲਣ ਦੀ ਇਹ ਗੱਲ ਕਥਨ ਕਰਨ ਦੇ ਵਸ ਦੀ ਗੱਲ ਨਹੀਂ ਹੁੰਦੀ। Guru Nanak ਨਾਮ
ਬਚਨ ਮਨ ਸੁਣੈ।
ਬਚਨ ਮਨ ਸੁਣੈ, ਪਹਿਲਾਂ ਤਾਂ ਆਹ Gurbani ਸੁਣੈ, ਫਿਰ ਸਿੱਧਾ ਨਾਮ ਸੁਣੈ, ਤਾਂ ਕਿਤੇ ਜਾ ਕੇ ਬੋਲਣ ਦੇ ਕਾਬਲ ਹੁੰਦਾ।